ਆਹ ਦੇਖ ਲਓ ਕਿਵੇਂ ਪ੍ਰਵਾਸੀ ਭਈਆਂ ਦੇ ਵੱਲੋਂ ਪੰਜਾਬੀਆਂ ਨੂੰ ਦਿਖਾਈ ਜਾ ਰਹੀ ਹੈ ਬਦਮਾਸ਼ੀ। ਸੜਕ ਤੇ ਕਿਸੇ ਗੱਲ ਨੂੰ ਲੈ ਕੇ ਹੋ ਗਏ ਆਪਸ ਦੇ ਵਿੱਚ ਹੰਗਾਮਾ।
ਆਹ ਦੇਖੋ ਭਈਏ ਜਿਹੜੇ ਰੋਡ ਤੇ ਬੈਠੇ ਆ ਤੇ ਨਿਆਣੇ ਇਹਨਾਂ ਦੇ ਰੋਡ ਤੇ ਰਹਿੰਦੇ ਆ ਲਗਭਗ। ਤੇ ਉਹ ਇੱਕ ਰਾਹਗੀਰ ਜਾਂਦਾ ਸੀਗਾ ਤੇ ਭੱਜ ਕੇ ਨਿਆਣਾ ਅੱਗੇ ਆ ਗਿਆ, ਉਹਦੇ ਨਿਆਣੇ ਦੇ ਰਗੜਾਂ ਲੱਗ ਗਈਆਂ ਔਰ ਉਸ ਬੰਦੇ ਨੂੰ ਉਲਟਾ ਇਹਨਾਂ ਨੇ ਘੇਰਿਆ ਹੋਇਆ। ਗਲਤੀ ਵੀ ਇਹਨਾਂ ਦੀ, ਆਪਦੇ ਨਿੱਕੇ ਨਿੱਕੇ ਨਿਆਣੇ ਉਹ ਸਾਂਭਦੇ ਨੇਗੇ। ਤੇ ਆਹ ਦੇਖੋ ਕਿਦਾਂ ਮਤਲਬ ਪੰਜਾਬੀਆਂ ਨੂੰ ਇਹਨਾਂ ਨੇ ਤੰਗ ਕੀਤਾ ਹੋਇਆ। ਆਹ ਦੇਖੋ ਇਹਨਾਂ ਨੇ ਕਿੱਦਾਂ ਤੰਗ ਕੀਤਾ ਹੋਇਆ, ਸਾਰੇ ਬੱਚੇ ਇਹਨਾਂ ਦੇ ਰੋਡ ਤੇ ਹੀ ਹੁੰਦੇ ਆ। ਹਾਂਜੀ, ਤੇ ਇਹ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹ ਜਿਹੜਾ ਨਾ ਇਹਨਾਂ ਨੂੰ ਮਾੜਾ ਮੋਟਾ ਸਮਝਾ ਕੇ ਰੱਖੋ ਤਾਂ ਕਿ ਆਪਦੇ ਨਿਆਣੇ ਵੀ ਸਾਂਭਣ ਤੇ ਪੰਜਾਬੀਆਂ ਦੇ ਗਲ ਨਾ ਪੈਣ। ਇਹ ਜਿੰਨੇ ਵੀ ਹੈਗੇ ਆ ਮਤਲਬ ਭਈਏ, ਸਾਰੇ ਇਹਨਾਂ ਦੇ ਨਿਆਣੇ ਜਿਹੜੇ ਰੋਡ ਤੇ ਹੁੰਦੇ ਆ। ਹਾਂਜੀ, ਆਹ ਬੰਦਾ ਉਹ ਰੋਕਦੇ ਆ ਸਾਰੇ। ਆ ਦੇਖੋ, ਉਹ ਕਹਿੰਦੇ ਆਹ ਦੇਖੋ ਨਿੱਕੇ ਨਿੱਕੇ ਬੱਚੇ ਆ ਇਹਨਾਂ ਦੇ ਤੇ ਬੱਚੇ ਰੋਡ ਤੇ ਰਹਿੰਦੇ। ਹੁਣ ਜਿੰਨੇ ਵੀ ਜਾਣਾ ਆਪਦੀ ਸਪੀਡ ਦੇ ਵਿੱਚ ਤੀਹ ਜਾਂ ਪੈਂਤੀ ਸਪੀਡ ਤੇ ਜਾਣਾ, ਤੇ ਇਹਨਾਂ ਲੋਕਾਂ ਨੇ ਜਿਹੜਾ ਮਤਲਬ ਨਾ ਨਿਆਣੇ ਜਿਹੜੇ ਆਪਦੇ ਕੰਟਰੋਲ ਨਹੀਂ ਕਰਕੇ ਰੱਖਦੇ। ਹਾਂਜੀ, ਤੁਸੀਂ ਰੋਜ਼ ਲੰਘਦੇ, ਤੁਸੀਂ ਦੱਸੋ ਵੀ ਕਿੱਦਾਂ। ਹਾਂਜੀ, ਆਹ ਦੇਖੋ,
ਭਾਜੀ ਇੱਕ ਦਿਨ ਸਾਂਭ ਕੇ ਰੱਖੋ ਜਿੱਦਾਂ ਅਸੀਂ ਲੰਘਦੇ। ਭਾਜੀ, ਇੱਕ ਦਿਨ ਸਾਡੇ ਮੋਟਰਸਾਈਕਲ ਥੱਲੇ ਆ ਚੱਲੇ ਸੀ ਨਿਆਣੇ, ਜਿੱਦਾਂ ਨਾ ਏਦਾਂ ਭੀਖ ਮੰਗਦੇ ਆ, ਏਦਾਂ ਮੋਹਰੇ ਮੰਗਣ ਸਾਡੇ ਮੋਟਰਸਾਈਕਲ ਦੇ ਥੱਲੇ ਬੱਚੇ ਆ ਚੱਲੇ ਸੀ।
ਆਹ ਦੇਖੋ ਕਿੱਦਾਂ ਗਲ ਪੈਣ ਲੱਗੇ ਹੋਏ ਆ। ਆਹ ਦੇਖੋ ਕਿੱਦਾਂ ਗਲ ਪੈਣ ਲੱਗੇ ਹੋਏ ਆ। ਆਹ ਦੇਖੋ ਕਿੱਦਾਂ ਪੰਜਾਬੀ ਦੇ ਗਲ ਪੈਣ ਲੱਗੇ ਹੋਏ ਆ। ਦੇਖੋ ਨਿਆਣੇ ਇਹਨਾਂ ਦੇ ਰੋਡ ਤੇ ਹੁੰਦੇ ਆ, ਇਹਨਾਂ ਨੂੰ ਕੋਈ ਨਹੀਂ ਕਹਿਣ ਵਾਲਾ ਹੈਗਾ। ਦੇਖੋ
ਨਿਆਣੇ ਆਪਦੇ ਸਾਂਭਦੇ ਨੀ ਗੇ। ਇੰਨੇ ਜਣੇ ਇੱਧਰ ਸਾਡੇ ਮੋਟਰਸਾਈਕਲ ਥੱਲੇ ਆ ਚੱਲੇ ਤੇ
ਆਹ ਦੇਖੋ ਕਿੰਨਾ ਇਹਨਾਂ ਨੇ ਮਤਲਬ ਨਾ ਗੰਦ ਪਾਇਆ ਹੋਇਆ। ਦੇਖੋ ਇਹਦਾ ਸਾਰਿਆਂ ਨੇ। ਆਹ ਦੇਖੋ ਪੰਜਾਬੀ, ਆਹ ਦੇਖੋ ਭਈਏ ਜਿਹੜੇ ਰੋਡ ਤੇ ਬੈਠੇ ਆ ਤੇ ਨਿਆਣੇ ਇਹਨਾਂ ਦੇ ਰੋਡ ਤੇ ਰਹਿੰਦੇ ਆ ਲਗਭਗ। ਤੇ ਉਹ ਇੱਕ ਰਾਹਗੀਰ ਜਾਂਦਾ ਸੀਗਾ ਤੇ ਭੱਜ ਕੇ ਨਿਆਣਾ ਅੱਗੇ ਆ ਗਿਆ, ਉਹਦੇ ਨਿਆਣੇ ਦੇ ਰਗੜਾਂ ਲੱਗ ਗਈਆਂ ਔਰ ਉਸ ਬੰਦੇ ਨੂੰ ਉਲਟਾ ਇਹਨਾਂ ਨੇ ਘੇਰਿਆ ਹੋਇਆ। ਗਲਤੀ ਵੀ ਇਹਨਾਂ ਦੀ, ਆਪਦੇ ਨਿੱਕੇ ਨਿੱਕੇ ਨਿਆਣੇ ਉਹ ਸਾਂਭਦੇ ਨੇਗੇ। ਤੇ ਆਹ ਦੇਖੋ ਕਿੱਦਾਂ ਮਤਲਬ ਪੰਜਾਬੀਆਂ ਨੂੰ ਇਹਨਾਂ ਨੇ ਤੰਗ ਕੀਤਾ ਹੋਇਆ। ਆਹ ਦੇਖੋ ਇਹਨਾਂ ਨੇ ਕਿੱਦਾਂ ਤੰਗ ਕੀਤਾ ਹੋਇਆ, ਸਾਰੇ ਬੱਚੇ ਇਹਨਾਂ ਦੇ ਰੋਡ ਤੇ ਹੀ ਹੁੰਦੇ ਆ। ਹਾਂਜੀ, ਤੇ ਇਹ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹ ਜਿਹੜਾ ਨਾ ਇਹਨਾਂ ਨੂੰ ਮਾੜਾ ਮੋਟਾ ਸਮਝਾ ਕੇ ਰੱਖੋ ਤਾਂ ਕਿ ਆਪਦੇ ਨਿਆਣੇ ਵੀ ਸਾਂਭਣ ਤੇ ਪੰਜਾਬੀਆਂ ਦੇ ਗਲ ਨਾ ਪੈਣ। ਇਹ ਜਿੰਨੇ ਵੀ ਹੈਗੇ ਆ ਮਤਲਬ ਭਈਏ, ਸਾਰੇ ਇਹਨਾਂ ਦੇ ਨਿਆਣੇ ਜਿਹੜੇ ਰੋਡ ਤੇ ਹੁੰਦੇ ਆ। ਹਾਂਜੀ, ਆਹ ਬੰਦਾ ਉਹ ਰੋਕਦੇ ਆ ਸਾਰੇ। ਆ ਦੇਖੋ, ਉਹ ਕਹਿੰਦੇ ਆਹ ਦੇਖੋ, ਨਿੱਕੇ ਨਿੱਕੇ ਬੱਚੇ ਆ ਇਹਨਾਂ ਦੇ ਤੇ ਬੱਚੇ ਰੋਡ ਤੇ ਰਹਿੰਦੇ। ਹੁਣ ਜਿੰਨੇ ਵੀ ਜਾਣਾ ਆਪਦੀ ਸਪੀਡ ਦੇ ਵਿੱਚ ਤੀਹ ਜਾਂ ਪੈਂਤੀ ਸਪੀਡ ਤੇ ਜਾਣਾ, ਤੇ ਇਹਨਾਂ ਲੋਕਾਂ ਨੇ ਜਿਹੜਾ ਮਤਲਬ ਨਾ ਨਿਆਣੇ ਜਿਹੜੇ ਆਪਦੇ ਕੰਟਰੋਲ ਨਹੀਂ ਕਰਕੇ ਰੱਖਦੇ। ਹਾਂਜੀ, ਤੁਸੀਂ ਰੋਜ਼ ਲੰਘਦੇ, ਤੁਸੀਂ ਦੱਸੋ ਵੀ ਕਿੱਦਾਂ? ਹਾਂਜੀ, ਆਹ ਦੇਖੋ।
ਭਾਜੀ ਇੱਕ ਦਿਨ ਇਹਨਾਂ ਨੂੰ ਸਾਂਭ ਕੇ ਰੱਖੋ ਜਿੱਦਾਂ ਅਸੀਂ ਲੰਘਦੇ। ਭਾਜੀ, ਇੱਕ ਦਿਨ ਸਾਡੇ ਮੋਟਰਸਾਈਕਲ ਥੱਲੇ ਆ ਚੱਲੇ ਸੀ ਨਿਆਣੇ, ਜਿੱਦਾਂ ਨਾ ਏਦਾਂ ਭੀਖ ਮੰਗਦੇ ਆ, ਏਦਾਂ ਮੋਹਰੇ ਮੰਗਣ ਸਾਡੇ ਮੋਟਰਸਾਈਕਲ ਦੇ ਥੱਲੇ ਬੱਚੇ ਆ ਚੱਲੇ ਸੀ।
ਆਹ ਦੇਖੋ ਕਿੱਦਾਂ ਗਲ ਪੈਣ ਲੱਗੇ ਹੋਏ ਆ। ਆਹ ਦੇਖੋ ਕਿੱਦਾਂ ਗਲ ਪੈਣ ਲੱਗੇ ਹੋਏ ਆ। ਆਹ ਦੇਖੋ ਕਿੱਦਾਂ ਪੰਜਾਬੀ ਦੇ ਗਲ ਪੈਣ ਲੱਗੇ ਹੋਏ ਆ। ਦੇਖੋ, ਨਿਆਣੇ ਇਹਨਾਂ ਦੇ ਰੋਡ ਤੇ ਹੁੰਦੇ ਆ, ਇਹਨਾਂ ਨੂੰ ਕੋਈ ਨਹੀਂ ਕਹਿਣ ਵਾਲਾ ਹੈਗਾ। ਦੇਖੋ।
ਨਿਆਣੇ ਆਪਦੇ ਸਾਂਭਦੇ ਨੀ ਗੇ। ਇੰਨੇ ਜਣੇ ਇੱਧਰ ਸਾਡੇ ਮੋਟਰਸਾਈਕਲ ਥੱਲੇ ਆ ਚੱਲੇ ਤੇ
ਆਹ ਦੇਖੋ ਕਿੰਨਾ ਇਹਨਾਂ ਨੇ ਮਤਲਬ ਹੈ ਨਾ ਗੰਦ ਪਾਇਆ ਹੋਇਆ। ਦੇਖੋ ਇਹਦਾ ਸਾਰਿਆਂ ਨੇ। ਆਹ ਦੇਖੋ ਪੰਜਾਬੀਆਂ।